ਨਰਿੰਦਰ ਮੋਦੀ ਜੀ ਦੇ ਨਾਲ, ਮੇਰੀ ਟੱਕਰ ਹੈ ਸੁਪਰੀਮੋ ਕੇਜਰੀਵਾਲ ਜੀ ਦੇ ਨਾਲ, ਮੇਰੀ ਹੈਗੀ ਹੈ ਸੁਖਬੀਰ ਬਾਦਲ ਜੀ ਦੇ ਨਾਲ, ਮੇਰੀ ਹੈਗੀ ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਸਾਹਿਬ ਦੇ ਨਾਲ। ਉਹਨਾਂ ਨਾਲ ਮੇਰੀ ਟੱਕਰ ਆ। ਕਠਪੁਤਲੀਆਂ ਮੇਰੇ ਨਾਲ ਕੀ ਲੜਨਗੀਆਂ, ਜਿਹੜੀਆਂ ਅੱਜ ਤੇ ਮੇਰੇ ਸਹਾਰੇ ਤੇ ਚੱਲਦੀਆਂ ਰਹੀਆਂ। ਤੁਹਾਡੀ ਆਹ ਜਿਹੜੀ ਗੱਲਬਾਤ ਕਰ ਰਹੇ ਹੋ, ਕੈਮਰੇ 'ਤੇ ਆਏਗੀ?
ਜੀ, ਆਏਗੀ ਬਿਲਕੁਲ।
ਆ ਕਈ ਵਾਰੀ ਇਦਾਂ ਹੁੰਦਾ ਨਾ, ਤੁਸੀਂ ਸਵਾਲ ਕਰ ਦਿੰਦੇ ਹੋ, ਸਵਾਲ ਸੁਣਦੇ ਨਹੀਂ, ਇਕੱਲੇ ਜਵਾਬ ਹੀ ਸੁਣਦੇ ਹੋ। ਪ੍ਰੋਗਰਾਮ ਉਲੀਕਿਆ ਜਿਹਦਾ ਨਾਂ ਏਕ ਮੁਲਾਕਾਤ ਰੱਖਿਆ, ਤੇ ਉਹ ਮੁਲਾਕਾਤ ਅੱਜ ਰੋਡ ਸ਼ੋਅ ਦੇ ਰੂਪ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਕਨਸਟੀਚੁਐਂਸੀ 'ਚ ਹੋ ਰਹੀ ਆ। ਇਦਾਂ ਨਾ ਹੋਵੇ ਕਿਸੇ ਨੂੰ ਇਦਾਂ ਲੱਗੇ ਵੀ ਮੈਂ ਵੋਟਰ ਹਾਂ ਤਾਂ ਮੇਰਾ ਕੰਮ ਨਹੀਂ ਹੋਏਗਾ। ਪਰਿਵਾਰ ਦਾ ਹਰ ਕੰਮ ਕਰਾਉਣਾ ਪੈਂਦਾ ਆ। ਅੱਜ ਸਾਰਿਆਂ ਦੇ ਧੰਦੇ ਤਾਂ ਇਹਨਾਂ ਨੇ ਖੋਹ ਲਏ। ਅੱਜ ਤੁਸੀਂ ਸਟੇ- ਤਮਾਸ਼ਾ ਦੇਖਣਾ ਤਾਂ ਸੀ ਸਟੇਜ ਤੇ ਚੱਲ ਜਾਓ ਸੀਐਮ ਸਾਹਿਬ ਦੀ, ਤੁਹਾਨੂੰ ਸਾਰਾ ਕੁਝ ਦਿਖੇਗਾ। ਅੱਜ ਜਿਹੜਾ ਇਹਨਾਂ ਨੇ ਰੰਗ ਬਦਲਿਆ ਸੀਐਮ ਸਾਹਿਬ ਬਣ ਕੇ, ਸਾਡਾ ਵੀ ਫਰਜ਼ ਬਣਦਾ ਵੋਟਰ ਦਾ ਕਿ ਅਸੀਂ ਰੰਗ ਬਦਲ ਕੇ ਇਹਨਾਂ ਨੂੰ ਦੱਸੀਏ। ਅੱਜ ਦਾ ਟਾਈਮ ਕੀ ਹੈ ਕਿ ਦੁਪਹਿਰ ਦੇ ਦੋ ਵਜੇ ਤੇ ਇੱਕ ਵਜੇ ਵੀ ਗਰਮੀ ਤਾਂ ਹੈ ਹੀ ਹੈ, ਪਰ ਦਿਨ ਦੇ ਟਾਈਮ 'ਚ ਵੀ ਕੋਈ ਸੈਰ ਨਹੀਂ ਕਰਕੇ ਰਾਜੀ, ਕਿਉਂਕਿ ਚੋਰ ਦੀ ਸਨੈਚਿੰਗ ਪੀਕ ਤੇ ਹੈ। ਅੜਤਾਲੀ ਘੰਟੇ ਦਾ ਸਮੇਂ ਮੰਗਦਾ ਆ। ਚੈਨ ਬਹੁਤ ਦੂਰ ਦੀ ਗੱਲ ਹੈ, ਮੋਬਾਈਲ ਬਹੁਤ ਦੂਰ ਦੀ ਗੱਲ ਹੈ, ਕੋਈ ਨੱਕ ਦਾ ਕੋਕਾ ਕੱਢ ਕੇ ਦਿਖਾਵੇ ਤੇ ਐਲਬਰਟ ਦੂਆ ਉਹਦਾ ਜ਼ਿੰਮੇਵਾਰ ਹੋਏਗਾ। ਵੋਟਾਂ ਤੋਂ ਪਹਿਲਾਂ, ਰਿਜ਼ਲਟ ਤੋਂ ਪਹਿਲਾਂ ਮੈਂ ਜਿੱਤਿਆ ਹੋਇਆ ਮਹਿਸੂਸ ਕਰਦਾ, ਲੁੱਟਿਆ ਹੋਇਆ ਮਹਿਸੂਸ ਨਹੀਂ ਕਰਦਾ। ਬਾਕੀ ਰਹੀ ਗੱਲ ਸੰਜੀਵ ਅਰੋੜਾ ਦੀ, ਇੱਥੇ ਦੀ ਰਾਜ ਸਭਾ ਮੈਂਬਰ ਸੀਗੇ ਉਹ, ਕਿਹੜੇ ਉਹਨਾਂ ਨੇ ਪਹਿਲਾਂ ਝੰਡੇ ਗੱਡਤੇ ਜਿਹੜੇ ਹੁਣ ਨਵੇਂ ਕੱਢਣਗੇ। ਏਅਰਪੋਰਟ ਸਾਡੇ ਹੀ ਟੈਕਸਾਂ ਦੇ ਨਾਲ ਬਣਦਾ ਪਿਆ ਹੈ। ਇਹਨਾਂ ਦੇ ਨਾਲ ਤੇ ਨਾਲ ਮੀਡੀਆ ਨਾਲ ਵੀ, ਮੀਡੀਆ ਵੀ ਪਾਰਟੀਆਂ ਦਾ ਕਈਆਂ ਦਾ ਗੁਲਾਮ ਹੈ, ਉਹ ਐਵੇਂ ਐਡਾਂ ਜਿਹੀਆਂ ਲਾਉਂਦੇ ਰਹਿੰਦੇ, ਕਿਹਦੀ ਟੱਕਰ, ਕਿਹਦੀ ਟੱਕਰ। ਮੇਰੀ ਟੱਕਰ ਹੈ। ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹੈਗਾ? ਦਿਖਾਈਓ।
ਫਿਲਹਾਲ ਪਾਕਟ ਦੇ ਵਿੱਚ ਥੋੜੀ ਹੈ ਸਰ।
ਤੁਹਾਡੇ ਮੋਬਾਈਲ 'ਚ ਹੋਏਗਾ, ਡਿਜੀਟਲ ਐਪ ਆ ਨਾ, ਤੁਸੀਂ ਯੂਜ਼ ਨਹੀਂ ਕਰਦੇ?
ਫੈਮਿਲੀ ਦੇ ਨਾਂ ਤੇ ਵੀ ਹੋਏਗਾ ਨਾ, ਫੈਮਿਲੀ ਦੇ।
ਦਿਖਾਓ, ਮੰਗਾ ਲਓ, ਦੋ ਮਿੰਟ 'ਚ ਆ ਜਾਣਾ।
ਹੁਣ ਖੜੇ ਪੈਰ, ਹੁਣ ਪੈਰ ਨੂੰ।
ਕਿਸੇ ਕੋਲ ਆਯੁਸ਼ਮਾਨ ਕਾਰਡ ਕੂਡ ਕਿਤੇ ਨਹੀਂ ਚੱਲਦਾ। ਪਿਛਲੇ ਦਿਨਾਂ ਦੇ ਵਿੱਚ ਜਦੋਂ ਬੱਚੇ ਕੰਪੇਨ ਕਰ ਰਹੇ ਸੀ ਤੇ ਘਰ ਘਰ ਡੋਰ ਸਟੈਪ ਤੇ ਜਾ ਰਹੇ ਸੀ, ਤੇ ਇੱਕ ਸ਼ਾਇਦ ਉਹਨਾਂ ਨੂੰ ਨਹੀਂ ਜਾਣਦੇ, ਉਹਨਾਂ ਨੇ ਨੌਕ ਕਰਤਾ। ਨੌਕ ਕਰਕੇ ਸੌਰੀ ਕਹਿ ਕੇ ਉਹ ਮੁੜਨ ਲੱਗੇ, ਤਾਂ ਜਦੋਂ ਉਹਨਾਂ ਨੇ ਹੱਥ ਦੇ ਵਿੱਚ ਪੰਪਲੇਟ ਦੇਖਿਆ ਮੇਰੇ ਮਾਤਾ ਜੀ ਨੇ, ਉਹਨਾਂ ਨੇ ਆਵਾਜ਼ ਮਾਰੀ ਵੀ ਤੁਸੀਂ ਐਲਬਰਟ ਵੱਲੋਂ ਆਏ ਹੋ? ਉਹ ਕਹਿੰਦੇ ਐਲਬਰਟ ਵੱਲੋਂ ਨਹੀਂ ਆਏ, ਮੈਂ ਐਲਬਰਟ ਦੂਆ ਦਾ ਬੇਟਾ ਆ। ਤੇ ਉਹ ਕਹਿੰਦੇ ਵੀ ਇਦਾਂ ਵੀ ਅਸੀਂ ਚਾਹੁੰਦੇ ਆ ਵੀ ਉਹ ਮਿਲਣ, ਵੀ ਸਾਨੂੰ ਪਤਾ ਵੀ ਉਹ ਸਮਾਜ ਸੇਵਾ ਬਹੁਤ ਕਰਦੇ ਆ ਤੇ ਨਿਧੜਕ ਨਹੀਂ ਧੜਕ ਨੇ। ਇਸ ਲਈ ਫਿਰ ਮੈਂ ਇੱਕ ਪ੍ਰੋਗਰਾਮ ਉਲੀਕਿਆ ਜਿਹਦਾ ਨਾਂ ਏਕ ਮੁਲਾਕਾਤ ਰੱਖਿਆ, ਤੇ ਉਹ ਮੁਲਾਕਾਤ ਅੱਜ ਰੋਡ ਸ਼ੋਅ ਦੇ ਰੂਪ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਕਨਸਟੀਚੁਐਂਸੀ 'ਚ ਹੋ ਰਹੀ ਆ। ਸਾਰਿਆਂ ਨਾਲ ਭਾਈਚਾਰਕ ਪਿਆਰ ਸਾਂਝਾ ਕੀਤਾ ਜਾ ਰਿਹਾ, ਪਰਿਵਾਰਕ ਪਿਆਰ ਸਾਂਝਾ ਕੀਤਾ ਜਾ ਰਿਹਾ, ਤਾਂ ਕਿ ਵੈਸਟ ਕਨਸਟੀਚੁਐਂਸੀ ਦਾ ਇਹ ਪਰਿਵਾਰਕ ਪਿਆਰ ਬਣੇ। ਇੱਦਾਂ ਨਾ ਹੋਵੇ ਕਿਸੇ ਨੂੰ ਇੱਦਾਂ ਲੱਗੇ ਵੀ ਮੈਂ ਵੋਟਰ ਹਾਂ ਤਾਂ ਮੇਰਾ ਕੰਮ ਨਹੀਂ ਹੋਏਗਾ। ਪਰਿਵਾਰ ਦਾ ਹਰ ਕੰਮ ਕਰਾਉਣਾ ਪੈਂਦਾ ਆ, ਉਹ ਰਿਸਪੌਂਸੀਬਿਲਟੀ ਵੀ ਹੁੰਦੀ ਤੇ ਪਿਆਰ ਦਾ ਮੋਹ ਵੀ, ਪਰਿਵਾਰ ਦਾ ਪਿਆਰਕ ਮੋਹ ਵੀ ਹੁੰਦਾ।
ਜਿਹੜੇ ਭੰਡ ਵਗੈਰਾ ਭੰਡ ਸੀਗੇ, ਉਹਨਾਂ ਨੇ ਵੀ ਆਪਣੇ ਅ, ਲਫ਼ਜ਼ਾਂ ਦੇ ਵਿੱਚ ਸਰਕਾਰਾਂ ਬਾਰੇ ਕਿਹਾ।
ਹਾਂਜੀ ਹਾਂਜੀ ਦਰਦ ਹੈ ਜੀ। ਅੱਜ ਸਾਰਿਆਂ ਦੇ ਧੰਦੇ ਤਾਂ ਇਹਨਾਂ ਨੇ ਖੋਲੇ। ਅੱਜ ਤੁਸੀਂ ਜੇ ਤਮਾਸ਼ਾ ਦੇਖਣਾ ਤਾਂ ਸੀ ਸਟੇਜ ਤੇ ਚੱਲ ਜਾਓ ਸੀਐਮ ਸਾਹਿਬ ਦੀ, ਤੁਹਾਨੂੰ ਸਾਰਾ ਕੁਝ ਦਿਖੇਗਾ। ਯਾਦ ਹੋਏਗਾ ਤੁਹਾਨੂੰ, ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹਨਾਂ ਨੇ ਇਹ ਬੜੇ ਕੰਮ ਕੀਤੇ, ਪਰ ਉਸ ਤੋਂ ਬਾਅਦ ਇਹਨਾਂ ਦਾ ਰੰਗ ਤੁਸੀਂ ਦੇਖ ਸਕਦੇ ਹੋ। ਅੱਜ ਜਿਹੜਾ ਇਹਨਾਂ ਨੇ ਰੰਗ ਬਦਲਿਆ ਸੀਐਮ ਸਾਹਿਬ ਬਣ ਕੇ, ਸਾਡਾ ਵੀ ਫਰਜ਼ ਬਣਦਾ ਵੋਟਰ ਦਾ ਕਿ ਅਸੀਂ ਰੰਗ ਬਦਲ ਕੇ ਇਹਨਾਂ ਨੂੰ ਦੱਸੀਏ ਕਿ ਚੇਂਜ ਕੀ ਹੁੰਦਾ ਹੈ, ਬਦਲਾਵ ਕੀ ਹੁੰਦਾ ਹੈ।
ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਦੱਸਿਆ ਜਾਂਦਾ ਸੀ, ਪਰ ਉਹ ਮੈਨੀਫੈਸਟੋ ਦੇ ਵਿੱਚ ਜਿਹੜੀ ਚੀਜ਼ ਦੱਸੀ ਜਾਂਦੀ ਸੀ, ਉਹ ਸਰਕਾਰ ਬਣਨ ਤੋਂ ਬਾਅਦ ਪੂਰੀ ਨਹੀਂ ਕੀਤੀ ਜਾਂਦੀ।
ਇਹ ਅਪੀਲ
ਤੁਹਾਡਾ ਚੋਣ ਮੈਨੀਫੈਸਟੋ ਦੇ ਵਿੱਚ ਕਿਹੜੀਆਂ ਏਜੰਡੇ ਦੀਆਂ ਚੀਜ਼ਾਂ ਹੈਗੀਆਂ?
ਮੇਰੇ ਏਜੰਡੇ ਦੀਆਂ ਚੀਜ਼ਾਂ ਇਹ ਹੈ ਕਿ ਜਦੋਂ ਮੈਂ ਵੈਸਟ ਕਨਸਟੀਚੁਐਂਸੀ ਦਾ ਐਮਐਲਏ ਬਣ ਕੇ ਆ ਜਾਂਦਾ ਆ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਉਹ ਇਹ ਮਹਿਸੂਸ ਕਰਨਗੀਆਂ ਕਿ ਅਸੀਂ ਇੱਕ ਵਾਰੀ ਰਾਤ ਨੂੰ ਸੈਰ ਕਰਨ ਜਾਣੀ ਹੈ, ਦੋ ਵਜੇ ਸੈਰ ਕਰਨ ਨੂੰ ਦਿਲ ਕਰਦਾ, ਜਰਾ ਮੁਹੱਲੇ 'ਚ ਘੁੰਮ ਆਈਏ। ਅੱਜ ਦਾ ਟਾਈਮ ਕੀ ਹੈ ਕਿ ਦੁਪਹਿਰ ਦੇ ਦੋ ਵਜੇ ਤੇ ਇੱਕ ਵਜੇ ਵੀ ਗਰਮੀ ਤਾਂ ਹੈ ਹੀ ਹੈ, ਪਰ ਦਿਨ ਦੇ ਟਾਈਮ 'ਚ ਵੀ ਕੋਈ ਸੈਰ ਨਹੀਂ ਕਰਕੇ ਰਾਜੀ, ਕਿਉਂਕਿ ਚੋਰ ਦੀ ਸਨੈਚਿੰਗ ਪੀਕ ਤੇ ਹੈ ਤੇ ਡਰੱਗਸ ਪੀਕ ਤੇ ਆ। ਨਾ ਕਿਸੇ ਨੂੰ ਕਿਸੇ ਦੀ ਇੱਜ਼ਤ ਹੈ, ਨਾ ਸ਼ਰਮ ਹੈ। ਇਸ ਲਈ ਉਹ ਸਾਰਾ ਚੀਜ਼ ਵੈਸਟ ਕਨਸਟੀਚੁਐਂਸੀ 'ਚ ਲਿਆਉਣ ਦੇ ਲਈ ਅੜਤਾਲੀ ਘੰਟੇ ਦਾ ਸਮੇਂ ਮੰਗਦਾ ਆ। ਚੈਨ ਬਹੁਤ ਦੂਰ ਦੀ ਗੱਲ ਹੈ, ਮੋਬਾਈਲ ਬਹੁਤ ਦੂਰ ਦੀ ਗੱਲ ਹੈ, ਕੋਈ ਨੱਕ ਦਾ ਕੋਕਾ ਕੱਢ ਕੇ ਦਿਖਾਵੇ ਤੇ ਐਲਬਰਟ ਦੂਆ ਉਹਦਾ ਜ਼ਿੰਮੇਵਾਰ ਹੋਏਗਾ। ਫੇਰ ਆ ਗਈ ਗੱਲ ਡਰੱਗਸ ਦੀ। ਇਹ ਸਾਰੀ ਕਨਸਟੀਚੁਐਂਸੀ ਜਿਹੜਾ ਸਰਕਾਰ ਵੱਲੋਂ ਡਰੱਗਸ ਪ੍ਰਮਾਣਿਤ ਹੈ, ਡਰੱਗਸ ਹੀ ਅਲਕੋਹਲ, ਹੋਰ ਵੀ ਬੜੀਆਂ ਚੀਜ਼ਾਂ ਨੇ, ਉਹਦੀ ਮੈਂ ਰੋਕ ਨਹੀਂ ਲਾ ਸਕਦਾ, ਪਰ ਜਿਹੜੀਆਂ ਇਲੀਗਲ ਹੈ ਉਹ ਇਹ ਕਨਸਟੀਚੁਐਂਸੀ 'ਚ ਨਾ ਵਿਕੂਗੀਆਂ, ਨਾ ਕੋਈ ਕਰੂਗਾ।
ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤੁਹਾਡੀਆਂ ਵੀਡੀਓ ਚੱਲ ਰਹੀਆਂ, ਜਿਹਦੇ 'ਚ ਪਰਿਵਾਰਾਂ ਦੇ ਵਿੱਚ ਜਾਂਦੇ ਆ, ਗਲੇ ਮਾਵਾਂ ਮਿਲਦੀਆਂ, ਅਸੀਸ ਤੇ ਆਸ਼ੀਰਵਾਦ ਦਿੰਦੇ ਆ, ਕਿਵੇਂ ਦੇਖਦੇ ਹੋ?
ਕਿਉਂਕਿ ਮੇਰਾ ਪਰਿਵਾਰ ਹੈ ਇਹ, ਤਾਂ ਹੀ ਮੈਂ ਨਾਮ ਆਪਣਾ ਐਲਬਰਟ ਦੂਆ ਅਨੂ ਲਿਖਾਇਆ ਆ, ਕਿਉਂਕਿ ਉਹ ਸਾਰੇ ਮੈਨੂੰ ਅਨੂ ਦੇ ਨਾਂ ਤੇ ਜਾਣਦੇ ਆ। ਉਹਨਾਂ ਦੇ ਹੱਥਾਂ 'ਚ ਮੈਂ ਖੇਡਿਆ ਆ, ਉਹਨਾਂ ਨੇ ਮੈਨੂੰ ਚੱਲਣਾ ਸਿਖਾਇਆ। ਇਸੇ ਲਈ ਵੈਸਟ ਹਲਕਾ ਐਲਬਰਟ ਦੂਆ ਦਾ ਪਰਿਵਾਰ ਹੈ ਤੇ ਉਹ ਸਾਰਾ ਪਰਿਵਾਰ ਮੇਰੇ ਨਾਲ ਇਸ ਟਾਈਮ ਤੁਰਿਆ ਹੋਇਆ ਆ। ਉਹਨਾਂ ਦੇ ਆਸ਼ੀਰਵਾਦ ਹੈ, ਉਹਨਾਂ ਦੀ ਕਿਰਪਾ ਆ। ਗੱਲ ਇਲੈਕਸ਼ਨਾਂ ਦੀ ਅਲੱਗ ਆ, ਪਰ ਜਿਹੜਾ ਪਿਆਰ ਮਿਲਦਾ ਨਾ, ਉਹ ਪਿਆਰ ਨੇ ਮੈਨੂੰ ਜਿਤਾਇਆ ਪਿਆ ਆ। ਵੋਟਾਂ ਤੋਂ ਪਹਿਲਾਂ, ਰਿਜ਼ਲਟ ਤੋਂ ਪਹਿਲਾਂ ਮੈਂ ਜਿੱਤਿਆ ਹੋਇਆ ਮਹਿਸੂਸ ਕਰਦਾ, ਲੁੱਟਿਆ ਹੋਇਆ ਮਹਿਸੂਸ ਨਹੀਂ ਕਰਦਾ।
ਪਿਛਲੇ ਦਿਨੀ ਕੇਜਰੀਵਾਲ ਸਾਹਿਬ ਲੁਧਿਆਣਾ ਚ ਆਏ ਸੀਗੇ ਤੇ ਉੱਨੀ ਤਰੀਕ ਨੂੰ ਕਹਿੰਦੇ ਆ ਵੀ ਅਰੋੜਾ ਸਾਹਿਬ ਨੂੰ ਵੋਟਾਂ ਪਾ ਦਿਓ ਤੇ ਇੱਕੀ ਤਰੀਕ ਨੂੰ ਮੰਤਰੀ ਬਣਾ ਦਾਂਗੇ।
ਸਰ, ਕ੍ਰਾਈਮ ਹੈ।
ਹਾਲੇ ਕੀ ਰਿਜ਼ਲਟ ਤੇਈ ਤਰੀਕ ਨੂੰ ਆ।
ਭਾਜੀ, ਝੂਠ ਹੀ ਬੋਲਣਾ। ਅਸੀਂ ਆ ਸੋਨੇ ਦੀ ਇੱਜ਼ਤ ਕਰਦੇ ਹਾਂ, ਇਹਦੀ ਬਹੁਤ ਇੱਜ਼ਤ ਕਰਦੇ ਹਾਂ। ਦਰਬਾਰ ਸਾਹਿਬ ਗੁਰੂ ਘਰ ਦੇ ਉੱਤੇ ਸੁਸ਼ੋਭਿਤ ਹੈ ਗੁੰਬਦਾਂ ਤੇ ਇਹ ਸੋਨਾ।
ਸਾਡੇ ਗਲਿਆਂ 'ਚ ਸੁਸ਼ੋਭਿਤ ਹੈ। ਉਹ ਬੰਦੇ ਤੇ ਕੀ ਯਕੀਨ ਕਰਨਾ ਜਿਹਨੇ ਸੋਨੇ ਨੂੰ ਬਾਥਰੂਮ 'ਚ ਲਾਤਾ? ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਉਹ ਕੁਝ ਵੀ ਕਰ ਸਕਦਾ, ਉਹ ਚੌਰਸ ਵੀ ਰੋੜ ਸਕਦਾ ਆ। ਇਸ ਲਈ ਅਸੀਂ ਇਹ ਸਿਆਣੇ ਬਣਨਾ, ਅਸੀਂ ਦੇਖਣਾ ਵੀ ਅਸੀਂ ਆਪਣੇ ਆਪ ਦਾ ਬਚਾਅ ਕਿੱਦਾਂ ਕਰਨਾ ਹੈ। ਅੱਜ ਜੇ ਕੈਲਕੂਲੇਸ਼ਨ ਲਾਈ ਜਾਵੇ, ਸਾਢੇ ਤਿੰਨ ਸਾਲਾਂ ਦੇ ਵਿੱਚ ਪਹਿਲਾਂ ਤਾਂ ਝੂਠ ਬੋਲ ਕੇ ਸਾਡੀਆਂ ਮਾਵਾਂ ਦੀਆਂ, ਭੈਣਾਂ ਦੀਆਂ ਵੋਟਾਂ ਲਈਆਂ ਤੇ ਉਹਨਾਂ ਤੋਂ ਹਜ਼ਾਰ ਹਜ਼ਾਰ ਰੁਪਇਆ ਠੱਗ ਕੇ ਚਲੇ ਗਏ। ਉਹ ਜਿਹੜਾ ਹਜ਼ਾਰ ਰੁਪਇਆ ਸਰਕਾਰ ਦੇ ਮੈਨੀਫੈਸਟੋ 'ਚ ਸੀ, ਉਹ ਅੱਜ ਕੇਜਰੀਵਾਲ ਸਾਹਿਬ ਦੇ ਘਰ ਦੇ ਵਿੱਚ, ਉਹਨਾਂ ਦੇ ਬਾਥਰੂਮਾਂ ਤੇ, ਉਹਨਾਂ ਦੇ ਸਕੈਮਾਂ ਦੇ ਵਿੱਚ ਹੈ। ਫਿਰ ਜਿਹੜਾ ਰੁਜ਼ਗਾਰ ਸਾਡੇ ਨੌਜਵਾਨਾਂ ਨੂੰ ਦੇਣਾ ਸੀ, ਉਹ ਰੁਜ਼ਗਾਰ ਇਕੱਲਾ ਬੋਰਡਾਂ ਦੇ ਉੱਤੇ ਹੀ ਰਹਿ ਗਿਆ, ਹੋਰਡਿੰਗ ਬੋਰਡਾਂ ਤੇ। ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ। ਮੇਰੇ ਬਹੁਤ ਸਾਰੇ ਭਰਾ ਇਸ ਟਾਈਮ ਵਿਹਲੇ ਨੇ, ਭੈਣਾਂ ਵਿਹਲੀਆਂ ਨੇ, ਬੱਚੇ ਵਿਹਲੇ ਨੇ, ਤੇ ਉਹਨਾਂ ਨੂੰ ਰੁਜ਼ਗਾਰ ਉਦੋਂ ਹੀ ਮਿਲੇਗਾ ਜਦੋਂ ਬਦਲਾਵ ਆਏਗਾ। ਜ਼ਰੂਰੀ ਨਹੀਂ ਸਰਕਾਰੀ ਨੌਕਰੀ। ਮੇਰੇ ਨਾਲ ਇਦਾਂ ਦੇ ਥਿੰਕ ਟੈਂਕ ਨੇ, ਪਾਲਿਸੀ ਮੇਕਰ ਨੇ, ਜਿਹੜੇ ਜੌਬ ਜਨਰੇਟ, ਬਿਜ਼ਨਸ ਜਨਰੇਟ ਕਰਕੇ ਦੇਣਗੇ। ਜਿਹੜਾ ਕੈਪੇਬਲ ਨੌਜਵਾਨ ਹੋਏਗਾ ਕੰਮ ਕਰਨ ਲਈ, ਉਹਦੇ ਸਕਿੱਲ ਦੇ ਹਿਸਾਬ ਨਾਲ ਸੱਠ ਹਜ਼ਾਰ ਤੋਂ ਇੱਕ ਲੱਖ ਰੁਪਇਆ ਤੱਕ ਤਨਖਾਹ, ਮੰਥਲੀ ਇਨਕਮ ਹੋਏਗੀ। ਇਹ ਮੈਂ ਤੁਹਾਡੇ ਨਾਲ ਔਨ ਕੈਮਰਾ, ਔਨ ਰਿਕਾਰਡ ਵਾਅਦਾ ਕਰਦਾ ਹਾਂ। ਅਠਤਾਲੀ ਘੰਟੇ, ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਨਹੀਂ, ਅਠਤਾਲੀ ਘੰਟੇ ਦਾ ਸਮੇਂ ਮੰਨਦਾ। ਵੈਸਟ ਕਨਸਟੀਚੁਐਂਸੀ ਤੇ ਤੁਸੀਂ ਆਪ ਸੁਧਾਰ ਦੇਖ ਲੈਣਾ।
ਕਾਂਟੇ ਦੀ ਟੱਕਰ ਕਿਹਦੇ ਕਿਹਦੇ ਚ ਮਹਿਸੂਸ ਕਰ ਰਹੇ ਹੋ?
ਇਹ ਜੀ।
ਕਿਉਂਕਿ ਬੱਤੀ ਹਜ਼ਾਰ ਛੇ ਸੌ ਵੋਟ ਲੈਣ ਵਾਲੇ ਐਕਸ ਐਮਐਲਏ ਤੇ ਮੰਤਰੀ ਸਾਹਿਬ ਵੀ ਚੋਣ ਅਖਾੜੇ ਦੇ ਵਿੱਚ ਨੇ, ਜੀਵਨ ਗੁਪਤਾ ਜੀ ਜੋ ਕਿ ਲੰਬੇ ਸਮੇਂ ਤੋਂ ਬੀਜੇਪੀ ਦੇ ਵਿੱਚ ਕੰਮ ਕਰ ਰਹੇ ਸੀ, ਤੇ ਇੱਕ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ ਵੀ ਸਾਹਮਣੇ ਖੜੇ ਨੇ।
ਤੁਹਾਡੀ ਆਹ ਜਿਹੜੀ ਗੱਲਬਾਤ ਕਰ ਰਹੇ ਹੋ, ਕੈਮਰੇ 'ਚ ਆਏਗੀ?
ਜੀ, ਆਏਗੀ ਬਿਲਕੁਲ।
ਆ ਕਈ ਵਾਰੀ ਇਦਾਂ ਹੁੰਦਾ ਨਾ, ਤੁਸੀਂ ਸਵਾਲ ਕਰਦੇ ਨੇ, ਉਹ ਸਵਾਲ ਸੁਣਦੇ ਨਹੀਂ, ਇਕੱਲੇ ਜਵਾਬ ਹੀ ਸੁਣਦੇ ਆ। ਆਏਗੀ?
ਬਿਲਕੁਲ ਬਿਲਕੁਲ ਸਰ, ਆਏਗੀ।
ਇੱਥੇ ਅੱਗੇ ਆਓ ਫਿਰ, ਇੱਥੇ ਆ ਕੇ ਬੋਲੋ ਤਾਂ ਕਿ ਮੈਨੂੰ ਵੀ ਸੁਣੇ। ਹਾਂ, ਹੁਣ ਹੁਣ ਦੁਬਾਰਾ ਬੋਲੋ।
ਉਹਨਾਂ ਦੇ ਵੀ ਕੈਮਰਾਜ਼ ਜੀ। ਕਾਂਟੇ ਦੀ ਕਾਂਟੇ ਦੀ ਟੱਕਰ ਕਿਹਦੇ ਕਿਹਦੇ ਦੇ ਵਿੱਚ ਮਹਿਸੂਸ ਕਰ ਰਹੇ ਹੋ?
ਲਾਓ ਜੀ ਕੈਮਰੇ ਨੂੰ।
ਇੱਕ ਪਾਸੇ ਐਕਸ ਐਮਐਲਏ ਨੇ, ਮੰਤਰੀ ਰਹਿ ਚੁੱਕੇ ਨੇ, ਦੂਜੇ ਪਾਸੇ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ ਨੇ, ਜੀਵਨ ਗੁਪਤਾ ਜੀ ਨੇ ਬੀਜੇਪੀ ਤੋਂ, ਕਿਉਂਕਿ ਕੇਜਰੀਵਾਲ ਸਾਹਿਬ ਬੀਤੇ ਦਿਨ ਆਉਂਦੇ ਨੇ, ਰੋਡ ਸ਼ੋਅ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਆਪਕੀ ਸਰਕਾਰ ਤੇ ਆਮ ਆਪਕਾ ਐਮਐਲਏ ਹੋਏਗਾ ਤੇ ਫਿਰ ਚਾਰ ਗੁਣਾ ਰਫ਼ਤਾਰ ਨਾਲ ਵਿਕਾਸ ਹੋਏਗਾ।
ਹੂੰ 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 ਪਹਿਲਾਂ ਵੀ ਆਪ ਦਾ ਹੀ ਐਮਐਲਏ ਸੀ ਤੇ ਆਪ ਦੀ ਸਰਕਾਰ ਸੀ। ਉਦੋਂ ਸਾਡੇ ਗੋਗੀ ਜੀ ਨੂੰ ਨੀਂਹ ਪੱਥਰ ਕਾਹਦੇ ਲਈ ਤੋੜਨਾ ਪਿਆ? ਬਾਕੀ ਰਹੀ ਗੱਲ ਜਿਹੜੇ ਐਮਐਲਏ ਆ ਜਾਂ ਤੁਸੀਂ ਜਿਹੜੇ ਮੰਤਰੀ ਦੀ ਗੱਲ ਕਰਦੇ ਹੋ, ਤੁਸੀਂ ਸਾਰੇ ਜਾਣਦੇ ਹੋ ਵੀ ਉਹਨਾਂ ਨੇ ਕੀ ਕੀ ਪਿਛਲੇ ਟਾਈਮ 'ਚ ਕੀਤਾ ਆ। ਕੋਈ ਜੱਗ ਜ਼ਾਹਰ ਹੈ, ਕੋਈ ਛਿਪੀ ਹੋਈ ਗੱਲ ਨਹੀਂ ਹੈ। ਬਾਕੀ ਰਹੀ ਗੱਲ ਸੰਜੀਵ ਅਰੋੜਾ ਦੀ, ਇੱਥੇ ਦੀ ਰਾਜ ਸਭਾ ਮੈਂਬਰ ਸੀਗੇ ਉਹ। ਕਿਹੜੇ ਉਹਨਾਂ ਨੇ ਪਹਿਲਾਂ ਝੰਡੇ ਗੱਡ ਤੇ ਜਿਹੜੇ ਹੁਣ ਨਵੇਂ ਕੱਢਣਗੇ। ਏਅਰਪੋਰਟ ਸਾਡੇ ਹੀ ਟੈਕਸਾਂ ਦੇ ਨਾਲ ਬਣਦਾ ਪਿਆ ਆ, ਸਾਡੇ ਹੀ ਪੈਸੇ ਨਾਲ ਬਣਦਾ ਪਿਆ ਆ। ਰੇਲਵੇ ਸਟੇਸ਼ਨ ਸਾਡੇ ਪੈਸਿਆਂ ਨਾਲ ਬਣਦਾ, ਟੈਕਸਾਂ ਨਾਲ ਬਣਦਾ ਪਿਆ ਆ। ਉੱਥੇ ਜਾ ਕੇ ਫੋਟੋ ਖਿਚਾ ਕੇ, ਸਟੇਟਮੈਂਟ ਦੇ ਕੇ ਕਿਉਂ ਮੂਰਖ ਬਣਾ ਰਹੇ ਹੋ ਭੋਲੇ ਭਾਲੇ ਜਨਤਾ ਨੂੰ? ਕਹਿੰਦੇ ਜੀ ਅਸੀਂ ਲਾਲ ਲਕੀਰ ਵਾਲੇ ਮਕਾਨਾਂ ਦੀ ਰਜਿਸਟਰੀ ਕਰਤੀ, ਫਾਰਮ ਭਰਾ ਕੇ ਕਿਉਂ ਐ ਕਰ ਰਹੇ ਹੋ?
ਜੀ
ਮੈਂ ਇੱਕ ਸਵਾਲ ਕਰਦਾ ਇਹਨਾਂ ਦੇ ਨਾਲ ਤੇ ਨਾਲ ਮੀਡੀਆ ਨਾਲ ਵੀ। ਮੀਡੀਆ ਵੀ ਪਾਰਟੀਆਂ ਦਾ ਕਈਆਂ ਦਾ ਗੁਲਾਮ ਹੈ, ਉਹ ਐਵੇਂ ਐਡਾਂ ਜਿਹੀਆਂ ਲਾਉਂਦੇ ਰਹਿੰਦੇ, ਕਿਹਦੀ ਟੱਕਰ, ਕਿਹਦੀ ਟੱਕਰ। ਮੇਰੀ ਟੱਕਰ ਹੈ ਨਰਿੰਦਰ ਮੋਦੀ ਜੀ ਦੇ ਨਾਲ, ਮੇਰੀ ਟੱਕਰ ਹੈ ਸੁਪਰੀਮੋ ਕੇਜਰੀਵਾਲ ਜੀ ਦੇ ਨਾਲ, ਮੇਰੀ ਹੈਗੀ ਆ ਸੁਖਬੀਰ ਬਾਦਲ ਜੀ ਦੇ ਨਾਲ, ਮੇਰੀ ਹੈਗੀ ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਸਾਹਿਬ ਦੇ ਨਾਲ। ਉਹਨਾਂ ਨਾਲ ਮੇਰੀ ਟੱਕਰ ਆ। ਕਠਪੁਤਲੀਆਂ ਮੇਰੇ ਨਾਲ ਕੀ ਲੜਨਗੀਆਂ, ਜਿਹੜੀਆਂ ਅੱਜ ਤੇ ਮੇਰੇ ਸਹਾਰੇ ਤੇ ਚੱਲਦੀਆਂ ਰਹੀਆਂ।
ਕਿਹੜੀਆਂ ਨੀਤੀਆਂ ਅਜਿਹੀਆਂ ਨੇ ਕਿ ਜਿਹਨੂੰ ਦੇਖ ਕੇ ਤੁਸੀਂ ਵਿਰੋਧ ਦੇ ਵਿੱਚ ਸੋਚ ਰਹੇ ਹੋ ਕਿ ਨਹੀਂ, ਹੁਣ ਮੈਨੂੰ ਚੋਣ ਅਖਾੜੇ ਦੇ ਵਿੱਚ ਉਤਰ ਕੇ ਜਵਾਬ ਦੇਣਾ ਪਏਗਾ ਆਮੋ ਸਾਹਮਣੇ?
ਕਾਹਦਾ ਜਵਾਬ ਦੇਣਾ ਪਏਗਾ? ਮੈਂ ਕਾਹਦਾ ਜਵਾਬ ਦੇਵਾਂ?
ਕੇਜਰੀਵਾਲ ਸਾਹਿਬ।
ਜਵਾਬ ਕਾਹਦਾ ਦਊਂਗਾ? ਮੈਂ ਹਰਾਊਂਗਾ ਉਹਨਾਂ ਨੂੰ। ਮੈਂ ਜਵਾਬ ਕਾਹਦੀ ਦਊਂਗਾ? ਉਹ ਮੇਰੇ ਤੋਂ ਕੌਣ ਹੁੰਦੇ ਆ ਕੁਐਸਚਨ ਪੁੱਛਣ ਵਾਲੇ? ਕੁਐਸਚਨ ਪੁੱਛੇ ਮੇਰਾ ਵੋਟਰ, ਕੁਐਸਚਨ ਪੁੱਛੇ ਮੇਰੀ ਜਨਤਾ। ਨੀਤੀਆਂ ਮੇਰੀ ਉਹੀ ਆ ਜਿਹੜੀਆਂ ਗਰਾਸ ਰੂਟ ਲੈਵਲ ਤੇ ਅੱਜ ਤਾਈਂ ਲੰਬਿਤ ਹੁੰਦੀਆਂ ਆਈਆਂ ਰਹੀਆਂ ਨੇ। ਨਾ ਕਿਸੇ ਨੂੰ ਰੁਜ਼ਗਾਰ ਮਿਲਿਆ, ਨਾ ਕਿਸੇ ਦੀ ਪੜ੍ਹਾਈ ਦੇ ਵਿੱਚ ਸਹੂਲਤ ਮਿਲੀ, ਨਾ ਹੀ ਇਲਾਜ ਦੇ ਵਿੱਚ ਸਹੂਲਤ ਮਿਲੀ ਤੇ ਨਾ ਹੀ ਕਿਸੇ ਨੂੰ ਲੋਨ ਲੋਨ ਪਾਲਿਸੀ ਦੇ ਤਹਿਤ ਦਸਵੀਂ ਪਾਸ ਨੂੰ ਲੋਨ ਮਿਲਿਆ, ਨਾ ਅੱਠਵੀਂ ਪਾਸ ਨੂੰ, ਨਾ ਬਾਰ੍ਹਵੀਂ ਪਾਸ ਨੂੰ ਅਤੇ ਨਾ ਹੀ ਬੇਰੁਜ਼ਗਾਰ ਨੂੰ ਭੱਤਾ ਮਿਲਿਆ। ਇਹਦੇ ਤੇ ਮੇਰੀ ਲੜਾਈ ਹੈ, ਉਹਨਾਂ ਦਾ ਉਹ ਹੱਕ ਦਿਵਾਉਣਾ ਆ ਤੇ ਦਵਾ ਕੇ ਰਹਿਣਾ।
ਫਿਰ ਆਯੁਸ਼ਮਾਨ ਕਾਰਡ ਕੀ ਹੈ ਤੇ ਕਿਲਾ ਅ, ਜੋ ਮੁਹੱਲਾ ਕਲੀਨਿਕ ਬਣੇ ਨੇ, ਉਹ ਫਿਰ ਕੀ ਹੈ? ਕਿਉਂਕਿ ਇਲਾਜ
ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹੈਗਾ? ਦਿਖਾਈਓ।
ਫਿਲਹਾਲ ਪਾਕਟ ਦੇ ਵਿੱਚ ਥੋੜੀ ਹੈ ਸਰ।
ਤੁਹਾਡੇ ਮੋਬਾਈਲ 'ਚ ਹੋਏਗਾ, ਡਿਜੀਟਲ ਐਪ ਆ ਨਾ, ਤੁਸੀਂ ਯੂਜ਼ ਨਹੀਂ ਕਰਦੇ?
ਫੈਮਿਲੀ ਦੇ ਨਾਂ ਤੇ ਵੀ ਹੋਏਗਾ ਨਾ, ਫੈਮਿਲੀ ਦੇ।
ਦਿਖਾਓ, ਮੰਗਾ ਲਓ, ਦੋ ਮਿੰਟ ਚ ਆ ਜਾਣਾ।
ਹੁਣ ਖੜੇ ਪੈਰ, ਹੁਣ ਪੈਰ ਮੰਗਾ।
ਕਿਸੇ ਕੋਲ ਆਂਸ਼ੁਮਨ ਕਾਰਡ ਕੂਡ ਕਿਤੇ ਨਹੀਂ ਚੱਲਦਾ। ਆਂਸ਼ੁਮਨ ਕਾਰਡ ਕਿਤੇ ਵੈਲਿਡ ਨਹੀਂ ਹੁੰਦਾ, ਨਾ ਹੀ ਜਿਹੜੀ ਮੇਜਰ ਬਿਮਾਰੀ ਆ ਉਹਦੇ ਨਾਲ ਉਹਦਾ ਇਲਾਜ ਹੁੰਦਾ ਆ। ਅੰਸ਼ੁਮਨ ਕਾਰਡ ਧਰਵਾਸ ਦੇ ਲਈ ਲਾਓ ਤੇ ਜੱਫੀ ਪਾ ਉਹਨੂੰ ਆਪਣੇ ਸੀਨੇ ਨਾਲ ਲਾਓ ਤੇ ਮਹਿਸੂਸ ਕਰੋ ਵੀ ਮੈਂ ਬਿਮਾਰ ਨਹੀਂ, ਤੰਦਰੁਸਤ ਹੋ ਗਿਆ। ਇਸ ਲਈ ਛਪਾਇਆ ਗਿਆ ਹੈ।
ਦੁਆ ਜੀ, ਕੁਝ ਕੇ ਦਿਨ ਰਹਿ ਗਏ ਹੈ ਚੋਣ ਨੂੰ ਤੇ ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੁੰਦਾ, ਲੁਧਿਆਣੇ ਦੇ ਵੋਟਰ ਬਹੁਤ ਸਮਝਦਾਰ ਨੇ, ਸਿਆਣੇ ਨੇ, ਨਾ ਭੋਲੇ ਬਣਨ, ਅਕਲਮੰਦ ਬਣਨ, ਚੇਂਜ ਲੈ ਕੇ ਆਉਣ ਅਤੇ ਦੱਸਣ ਵੀ ਇਹ ਲੁਧਿਆਣਵੀ ਤੇ ਲੁਧਿਆਣੇ ਦਾ ਵੋਟਰ ਹੈ। ਸੱਤ ਨੰਬਰ ਤੇ ਐਲਬਰਟ ਦੂਆ ਨੂੰ ਵੋਟ ਪਾਉਣ ਤਾਂ ਕਿ ਕ੍ਰਾਈਮ ਫ੍ਰੀ ਲੁਧਿਆਣਾ ਹੋਵੇ, ਲੁਧਿਆਣੇ ਦਾ ਮਾਨ ਸਨਮਾਨ ਬਰਕਰਾਰ ਹੋਵੇ ਤੇ ਚੇਂਜ ਲੁਧਿਆਣਾ ਲੈ ਕੇ ਆਵੇ।